ਸਿਫਤ ਖਸਮ ਦੀ, ਨੂਰ ਅਰਸੋ ਕੁਰਸੋ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸ਼ੇਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਟ ਮਿਟਾਈ। ਦਇਆਲ ਪੁਰਖ ਮਿਹਰਵਾਨਾ, ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਪੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਖੰਡਾ ਪ੍ਰਥਮੈ ਸਾਜ ਕੈ, ਜਿਨ ਸਭ ਸਹਿ ਸਾਰ ਉਪਾਇਆ। ਬ੍ਰਹਮਾ ਵਿਸ਼ਨ ਮਹੀਸ ਸਾਜ, ਕੁਦਰਤੀ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੀ, ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ, ਤਿਨ ਅੰਦਰ ਬਾਦ ਰਚਾਇਆ। ਤੈਂ ਹੀ ਦੁਰਗਾ ਸਾਜ ਕੈ, ਦੈਤਾਂ ਦਾ ਨਾਸ ਕਰਾਇਆ। ਤੈਥੋਂ ਹੀ ਬਲਰਾਮ ਲੈ, ਨਾਲ ਬਾਣਾ ਦੈ ਸਰਕਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ, ਕੰਸ ਕੇਸੀ ਪਕੜ ਗਰਾਇਆ। ਵੱਡੇ ਵੱਡੇ ਮੁਨ ਦੇਵਤੇ, ਕਈ ਜੁਗ ਤਿਨੀ ਤਨ ਤਾਇਆ। ਕਿੰਨੀ ਤੇਰਾ ਅੰਤ ਨ ਪਾਇਆ। ਸੋਂਬਨ ਸੋਂਬ ਪਠਾਇਆ ਜਮ ਦੈ ਧਾਮਨੋ। ਇੰਦਰ ਸਦ ਬੁਲਾਇਆ ਰਾਜ ਭਖੇਖਨੋ। ਸਿਰ ਪਰ ਛਤਰ ਫਰਾਇਆ ਰਾਜ ਇੰਦਰ ਦੈ।
14 ਲੋਕਾਂ ਛਾਇਆ ਜਗ ਜਸ ਮਾਤ ਦਾ, ਦੁਰਗਾ ਪਾਠ ਬਨਾਇਆ ਸਭੈ ਪੌੜੀਆਂ। ਫੇਰ ਨ ਜੂਨੀ ਆਇਆ ਜਿਨ ਇਹੋ ਗਾਇਆ। ਸਗਲ ਦੁਆਰ ਕਉ ਛਾੜ ਕਾ ਗਇਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਾਰਕ ਛੰਦ। ਕਲਕੀ ਅਵਤਾਰ ਰਸਾਵਹਿੰਗੀ, ਪਟ ਔਗ ਪਰੋਗ ਰਸ ਗ੍ਰਹਾਵਹਿੰਗੀ। ਕਲਕੀ ਅਵਤਾਰ ਰਸਾਵਹਿੰਗੀ, ਪਟ ਔਗ ਪਰੋਗ ਗਰਾਵਹਿੰਗੀ। ਬਹੁ ਭਾਂਤਨ ਸ਼ਸਤਰ ਪ੍ਰਹਾਰਹਿੰਗੀ, ਅਰ ਔਗ ਪਰੋਗ ਸੰਘਾਰਹਿੰਗੀ। ਸਰ ਸੀਲ ਸਨਾਹਰ ਛੁਟਹਿੰਗੀ, ਰਣ ਰੰਗ ਸੁਰਾਸੁਰ ਜੁਟਹਿੰਗੀ। ਸਰ ਸੀਲ ਸਨਾਹਰ ਝਾਰਹਿੰਗੀ, ਮੁਖ ਮਾਰ ਪ੍ਰਚਾਰ ਪ੍ਰਹਾਰਹਿੰਗੀ। ਜਮ ਡੰਫ ਕਿਰਪਾਨ ਨਕਾਰਹਿੰਗੀ, ਕਰ ਕੂਪ ਸੁਰਾ ਸੁਰ ਝਾਰਹਿੰਗੀ। ਰਣ ਲੁੱਥ ਪੈ ਲੁੱਥ ਗਰਾਵਹਿੰਗੀ, ਲਖ ਪ੍ਰੀਤ ਪਰੀ ਰਹਿ ਸਾਵਹਿੰਗੀ। ਰਣ ਗੂੜ ਅਗੂੜਨ ਗੱਜਹਿੰਗੀ, ਲਖ ਬੀਰ ਭਿਆਵ ਭੱਜਹਿੰਗੀ। ਸਰਬਿੰਦ ਪਰਬਿੰਦ ਪ੍ਰਹਾਰਹਿੰਗੀ, ਰਣ ਰੰਗ ਅਪੀਤ ਬਿਹਾਰਹਿੰਗੀ। ਖਗ ਉਗ ਅਗੋ ਅਧ ਬੱਜਹਿੰਗੀ, ਲਖ ਜੋਧ ਮਹਾ ਜੁਧ ਗੱਜਹਿੰਗੀ। ਅਨਨੀਸ ਦੁਹੂ ਸਿਰ ਢੂਕਹਿੰਗੇ, ਮੁਖ ਮਾਰ ਮਹਾਸੁਰ ਕੂਕਹਿੰਗੇ। ਗਣ ਗੰਧਰਬ ਦੇਵ ਨਿਹਾਰਹਿੰਗੇ, ਜੈ ਜਦ ਨਨਦ ਪੁਕਾਰਹਿੰਗੇ।
ਜਮ ਡਾਪ ਝਾਂਚ ਫੀ ਗਾਜਹਿੰਗੇ, ਅਣਝੀਣ ਦੁਹੂ ਸਿਰ ਧਾਵਹਿੰਗੇ। ਕਰ ਕਾਢ ਕਿਰਪਾਨ ਕਪਾਰਹਿੰਗੇ। ਅਧ ਅੰਗ ਅਧੋ ਅਧ ਲਾਹੈਂਗੇ, ਰਣ ਰੰਗ ਤੁਰੰਗ ਬਜਾਹੈਂਗੇ। ਡਫ ਝਾਂਜ ਨਫੀਅਤ ਗਾਜੈਂਗੇ, ਅਨਨੀਸ ਦੁਹੂ ਸਿਰ ਧਾਵਹਿੰਗੇ। ਕਰ ਕਾਢ ਕਿਰਪਾਨ ਕਪਾਵਹਿੰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਇਨ ਬਿਦ ਏਹੋ ਮਨ ਹਰਿਆ ਹੋਏ, ਇਨ ਬਿਦ ਏਹੋ ਮਨ ਹਰਿਆ ਹੋਏ, ਇਨ ਬਿਦ ਏਹੋ ਮਨ ਹਰਿਆ ਹੋਏ, ਇਨ ਬਿਦ ਏਹੋ ਮਨ ਹਰਿਆ ਹੋਏ। ਹਰ ਹਰ ਨਾਮ ਜਪੈ ਦਿਨ ਰਾਤੀ, ਹਰ ਹਰ ਨਾਮ ਜਪੈ ਦਿਨ ਰਾਤੀ। ਗੁਰਮੁਖ ਹਉਮੈ ਕੱਢੈ ਧੋਏ,
ਗੁਰਮੁਖ ਹਉਮੈ ਕੱਢੈ ਧੋਏ।
ਗੁਰਮੁਖ ਹਉਮੈ ਕੱਢੈ ਧੋਏ। ਇਨ ਬਿਦ ਏਹੋ ਮਨ ਹਰਿਆ ਹੋਏ, ਇਨ ਬਿਦ ਏਹੋ ਮਨ ਹਰਿਆ ਹੋਏ। ਬਸੰਤ ਚੜਿਆ ਫੁੱਲੀ ਬਨ ਰਾਏ,
ਬਸੰਤ ਚੜਿਆ, ਬਸੰਤ ਚੜਿਆ, ਬਸੰਤ ਚੜਿਆ।